ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ Ranjit Bhinder.
ਮੈਂ Gurnoor Bhinder.
ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਅੱਜ ਅਸੀਂ ਆਪਣੀ ਹੀ ਕਲਮ ਦੁਆਰਾ ਲਿਖਿਆ ਗੀਤ ਚਿੱਟੇ ਤੇ ਹੜ੍ਹਾਂ ਦੇ ਸੰਬੰਧ ਵਿੱਚ ਲੈ ਕੇ ਤੁਹਾਡੇ ਰੂਬਰੂ ਹੋਇਆ। ਉਮੀਦ ਆ ਪਸੰਦ ਕਰੋਗੇ, ਜਿਸ ਦੇ ਬੋਲ ਹਨ:
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ,
ਰਹਿੰਦਾ ਹੜ੍ਹਾਂ ਵਿੱਚ ਦਾਤਾ ਕਿਉਂ ਡੁਬੋਈ ਜਾਂਦਾ ਏ।
ਝੱਲੇ ਜਾਂਦੇ ਨਹੀਂ ਹਾਲਾਤ ਰੂਹ ਕੰਬਦੀ,
ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਹੈ। ਲੈ ਕੇ ਤੁਹਾਡੇ ਰੂਬਰੂ ਹੋਇਆ, ਉਮੀਦ ਆ ਪਸੰਦ ਕਰੋਗੇ। ਲਾਈਕ ਤੇ ਕਮੈਂਟਾਂ ਵਿੱਚ ਦੱਸਣਾ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ।
ਅਸੀਂ ਹੱਥ ਜੋੜ ਤੈਨੂੰ ਦਾਤਾ ਬੇਨਤੀ ਜੀ ਕਰਦੇ,
ਪੈਂਦੀ ਹੱਦੋਂ ਵੱਧ ਬਰਸਾਤ ਦਾਤਾ ਇਹਨੂੰ ਬੰਦ ਕਰ ਦੇ।
ਅਸੀਂ ਹੱਥ ਜੋੜ ਤੈਨੂੰ ਦਾਤਾ ਬੇਨਤੀ ਜੀ ਕਰਦੇ,
ਪੈਂਦੀ ਹੱਦੋਂ ਵੱਧ ਬਰਸਾਤ ਦਾਤਾ ਇਹਨੂੰ ਬੰਦ ਕਰ ਦੇ।
ਪਸ਼ੂ ਪੰਛੀ ਤੰਗ ਤੰਗ ਹੋਏ ਇਨਸਾਨ ਨੇ,
ਇਹ ਪਾਣੀਆਂ ਦੇ ਵਿੱਚ ਦੇਖੇ ਜਾਂਦੇ ਨਹੀਂ ਉਹ ਹਟਦੇ।
ਪਸ਼ੂ ਪੰਛੀ ਤੰਗ ਤੰਗ ਹੋਏ ਇਨਸਾਨ ਨੇ,
ਇਹ ਪਾਣੀਆਂ ਦੇ ਵਿੱਚ ਦੇਖੇ ਜਾਂਦੇ ਨਹੀਂ ਉਹ ਹਟਦੇ।
ਬਸ ਚੱਲੇ ਨਾ ਸਮਝ ਨਹੀਂ ਆਉਂਦੀ ਕੋਈ,
ਇਸ ਗੱਲ ਦਾ ਫਿਕਰ ਸਾਨੂੰ ਹੋਈ ਜਾਂਦਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ,
ਰਹਿੰਦਾ ਹੜ੍ਹਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ,
ਰਹਿੰਦਾ ਹੜ੍ਹਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ। ਝੱਲੇ ਜਾਂਦੇ ਨਹੀਂ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ। ਝੱਲੇ ਜਾਂਦੇ ਨਹੀਂ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ।
ਕਿਹੜੇ ਜ਼ਾਲਮਾਂ ਨੇ ਨਸ਼ਾ ਓਏ ਪੰਜਾਬ ਵਿੱਚ ਵਾੜਤਾ,
ਪੰਜਾਬ ਦੀ ਜ਼ੁਬਾਨੀ ਨੂੰ ਹੈ ਸੂਲੀ ਉੱਤੇ ਚਾੜਤਾ।
ਕਿਹੜੇ ਜ਼ਾਲਮਾਂ ਨੇ ਨਸ਼ਾ ਓਏ ਪੰਜਾਬ ਵਿੱਚ ਵਾੜਤਾ,
ਹਾਂ ਪੰਜਾਬ ਦੀ ਜ਼ਬਾਨੀ ਨੂੰ ਹੈ ਸੂਲੀ ਉੱਤੇ ਚਾੜਤਾ।
ਹੁਣ ਟੀਕੇ ਲਾਉਣ ਨਾੜਾਂ 'ਚ ਸਮੈਕ ਚਿੱਟਾ ਖਾਂਦੇ ਨੇ,
ਬਸਦੇ ਘਰਾਂ ਨੂੰ ਕਿਹੜੇ ਕੰਜਰਾਂ ਉਜਾੜਤਾ।
ਹੁਣ ਟੀਕੇ ਲਾਉਣ ਨਾੜਾਂ 'ਚ ਸਮੈਕ ਚਿੱਟਾ ਖਾਂਦੇ ਨੇ,
ਹਾਂ ਬਸਦੇ ਘਰਾਂ ਨੂੰ ਕਿਹੜੇ ਕੰਜਰਾਂ ਉਜਾੜਤਾ।
ਜਿਹਨੂੰ ਲੱਗ ਗਈ ਭਿਆਨਕ ਬਿਮਾਰੀ ਏ,
ਉਹ ਤੱਕ ਜਣਾ ਖਾਣਾ ਬੂਹੇ ਹੁਣ ਢੋਈ ਜਾਂਦਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ,
ਰਹਿੰਦਾ ਹੜ੍ਹਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ,
ਰਹਿੰਦਾ ਹੜ੍ਹਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ। ਝੱਲੇ ਜਾਂਦੇ ਨਹੀਂ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ। ਝੱਲੇ ਜਾਂਦੇ ਨਹੀਂ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ।
ਅਣਗਿਣਤ ਘਰਾਂ ਤੋਂ ਲੋਕੀ ਹੋ ਗਏ ਬੇਘਰ ਨੇ,
ਸੱਥਰ ਵਿਸ ਗਏ ਵਿਹੜਿਆਂ 'ਚ ਲੋਕੀ ਗਏ ਬਹੁਤ ਮਰਨੇ।
ਅਣਗਿਣਤ ਘਰਾਂ ਤੋਂ ਲੋਕੀ ਹੋ ਗਏ ਬੇਘਰ ਨੇ,
ਸੱਥਰ ਵਿਸ ਗਏ ਵਿਹੜਿਆਂ 'ਚ ਲੋਕੀ ਗਏ ਬਹੁਤ ਮਰਨੇ।
ਹੱਦੋਂ ਵੱਧ ਮਹਿੰਗਾਈ ਨੇ ਲੋਕੀ ਪਹਿਲਾਂ ਹੀ ਸੀ ਤੋੜਤੇ,
ਸਾਰੀ ਉਮਰ 'ਚ ਬਣਾਏ ਘਰ ਮਿੰਟੋ ਮਿੰਟੀ ਰੋਡ ਤੇ।
ਹੱਦੋਂ ਵੱਧ ਮਹਿੰਗਾਈ ਨੇ ਲੋਕੀ ਪਹਿਲਾਂ ਹੀ ਸੀ ਤੋੜਤੇ,
ਸਾਰੀ ਉਮਰ 'ਚ ਬਣਾਏ ਘਰ ਮਿੰਟੋ ਮਿੰਟੀ ਰੋਡ ਤੇ।
ਸੋਨੇ ਦੀਆਂ ਫਸਲਾਂ ਵੀ ਮਿੱਟੀ ਹੋ ਗਈਆਂ,
ਕੱਚੇ ਕੋਠੇ ਵਾਂਗੂ ਰੱਬਾ ਕਿਉਂ ਤੂੰ ਚੋਈ ਜਾਂਦਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ,
ਰਹਿੰਦਾ ਹੜ੍ਹਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ,
ਰਹਿੰਦਾ ਹੜਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ। ਝੱਲੇ ਜਾਂਦੇ ਨੀ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ। ਝੱਲੇ ਜਾਂਦੇ ਨੀ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ।
ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਉੱਠ ਗਈਆਂ ਛਾਵਾਂ ਨੇ।
ਬੱਚਿਆਂ ਨੂੰ ਬਚਾਉਂਦੀਆਂ ਕਿ ਹੜ ਗਈਆਂ ਮਾਵਾਂ ਨੇ।
ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਉੱਠ ਗਈਆਂ ਛਾਵਾਂ ਨੇ।
ਹਾਂ, ਬੱਚਿਆਂ ਨੂੰ ਬਚਾਉਂਦੀਆਂ ਕਿ ਹੜ ਗਈਆਂ ਮਾਵਾਂ ਨੇ।
ਜਿਗਰ ਦੇ ਟੋਟੇ ਜਿਹਦੇ ਅੱਖਾਂ ਸਾਹਮਣੇ ਤੁਰ ਗਏ।
ਭੁੱਬਾਂ ਮਾਰ ਮਾਰ ਦੇਖੀਆਂ ਕਿ ਰੋਂਦੀਆਂ ਉਹ ਮਾਵਾਂ ਨੇ।
ਜਿਗਰ ਦੇ ਟੋਟੇ ਜਿਹਦੇ ਅੱਖਾਂ ਸਾਹਮਣੇ ਤੁਰ ਗਏ।
ਭੁੱਬਾਂ ਮਾਰ ਮਾਰ ਦੇਖੀਆਂ ਕਿ ਰੋਂਦੀਆਂ ਓਏ ਮਾਵਾਂ ਨੇ।
ਰੱਬਾ ਤਰਸ ਪੁਰਾਣਾ ਨਾ ਤੂੰ ਕਰਿਆ,
ਉਹ ਬੱਚੇ ਬੁੱਕਲ ਦੇ ਵਿੱਚੋਂ ਹੀ ਤੂੰ ਖੋਈ ਜਾਂਦਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ।
ਰਹਿੰਦਾ ਹੜਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ।
ਰਹਿੰਦਾ ਹੜਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ। ਝੱਲੇ ਜਾਂਦੇ ਨੀ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ। ਝੱਲੇ ਜਾਂਦੇ ਨੀ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ।
ਆਖਦਾ ਭਿੰਡਰ ਡਾਡੇ ਮਾਰੀ ਡਾਢੀ ਮਾਰ ਤੂੰ।
ਕਿਹੜੇ ਜਨਮਾਂ ਦੀ ਲੋਕਾਂ ਕੋਲੋਂ ਕੱਢ ਲਈਏ ਖਾਰ ਤੂੰ।
ਆਖਦਾ ਭਿੰਡਰ ਡਾਡੇ ਮਾਰੀ ਡਾਢੀ ਮਾਰ ਤੂੰ।
ਹਾਂ, ਕਿਹੜੇ ਜਨਮਾਂ ਦੀ ਲੋਕਾਂ ਕੋਲੋਂ ਕੱਢ ਲਈਏ ਖਾਰ ਤੂੰ।
ਡੰਗਰ ਪਸ਼ੂ ਵੀ ਤੂੰ ਤਾਂ ਰੋੜੇ ਖਿੱਦੋ ਵਾਂਗਰਾਂ।
ਪਹਾੜ ਚੁੱਕ ਲਵੇਂ ਮਿੰਟਾਂ ਵਿੱਚ ਮੰਨਦਾ ਨੀ ਭਾਰ ਤੂੰ।
ਡੰਗਰ ਪਸ਼ੂ ਵੀ ਤੂੰ ਤਾਂ ਰੋੜੇ ਖਿੱਦੋ ਵਾਂਗਰਾਂ।
ਪਹਾੜ ਚੁੱਕ ਲਵੇਂ ਪਲਾਂ ਵਿੱਚ ਮੰਨਦਾ ਨੀ ਭਾਰ ਤੂੰ।
ਦੁਨੀਆ ਕਰਦੀ ਮਿੰਨਤ ਸ਼ਾਂਤ ਹੋ ਜਾ ਤੂੰ।
ਕਿਉਂ ਤੂੰ ਦਿਨੋਂ ਦਿਨ ਲਾਲ ਪੀਲਾ ਹੋਈ ਜਾਨਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ।
ਰਹਿੰਦਾ ਹੜਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ।
ਕੁਝ ਚਿੱਟੇ ਨੇ ਪੰਜਾਬ ਸਾਡਾ ਮਾਰਿਆ।
ਰਹਿੰਦਾ ਹੜਾਂ ਵਿੱਚ ਦਾਤਾ ਕਿਉਂ ਡੁਬੋਈ ਜਾਨਾ ਏ।
ਝੱਲੇ ਜਾਂਦੇ ਨੀ ਹਾਲਾਤ ਰੂਹ ਕੰਬਦੀ,
ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ। ਝੱਲੇ ਜਾਂਦੇ ਨੀ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ। ਝੱਲੇ ਜਾਂਦੇ ਨੀ ਹਾਲਾਤ ਰੂਹ ਕੰਬਦੀ, ਦਿਲ ਅੰਦਰੋਂ ਹੀ ਅੰਦਰ ਹੀ ਰੋਈ ਜਾਂਦਾ ਏ।